ਅਸੀਂ ਇੱਥੇ ਏਜੇਆਈ ਹਸਪਤਾਲ ਦੇ ਵਿੱਚ ਖੜੇ ਹਾਂ ਜੀ। ਸਾਡੇ ਮੋਗਾ ਹਲਕੇ ਦੇ ਵਿੱਚ ਧਰਮਕੋਟ ਤੋਂ ਸਰਦਾਰ ਜਸਵੰਤ ਸਿੰਘ ਸਾਡੇ ਸਾਬਕਾ ਸਰਪੰਚ ਆ ਪਿੰਡ ਕਰਾਏ ਵਾਲੇ ਦੇ, ਉਹਨਾਂ ਦੇ ਧਰਮ ਪਤਨੀ ਬੀਬੀ ਜਸਵੀਰ ਕੌਰ, ਜਿਨ੍ਹਾਂ ਦੀ ਉੱਨੀ ਤਰੀਕ ਨੂੰ ਇੱਥੇ ਮੌਤ ਹੁੰਦੀ ਹੈ ਇਸ ਹਸਪਤਾਲ ਦੇ ਵਿੱਚ, ਉਹਨਾਂ ਨੇ ਇੱਥੇ ਬੋਡੀ ਮੋਰਚਰੀ ਦੇ ਵਿੱਚ ਰੱਖ ਦਿੱਤੀ ਸੀ। ਉਹਨਾਂ ਦੇ ਬੱਚੇ ਬੇਟੇ ਤੇ ਬੇਟੇ ਨੇ ਬਾਹਰੋਂ ਆਉਣਾ ਸੀ। ਬਾਹਰੋਂ ਆਉਣ ਤੋਂ ਬਾਅਦ ਅੱਜ ਉਹ ਜਦੋਂ ਆਪਦੇ ਮਾਤਾ ਦੀ ਸਰੀਰ ਲੈਣ ਆਏ ਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਉਹ ਜਿਹੜੀ ਬੋਡੀ ਉਹਨਾਂ ਦੀ ਮਾਤਾ ਦੀ ਨਹੀਂ ਸੀ, ਉਹਨਾਂ ਵਾਲਾ ਜਿਹੜਾ ਜਿਹੜੇ ਬਕਸੇ 'ਚ ਵਿੱਚ ਰੱਖ ਕੇ ਗਏ ਸੀ ਉਹ ਬਕਸਾ ਖਾਲੀ ਸੀ। ਫਿਰ ਹਸਪਤਾਲ ਵਾਲਿਆਂ ਨੂੰ ਕਿਹਾ, ਜੋ ਹਸਪਤਾਲ ਵਾਲਿਆਂ ਨੇ ਕਹਿੰਦੇ ਵੀ ਇਹ ਬੋਡੀ ਤਾਂ ਆਹ ਬੰਦੇ ਲੈ ਗਏ। ਜਿਹੜੇ ਬੰਦੇ ਲੈ ਕੇ ਗਏ ਆ ਉਹ ਵੀ ਭਾਈ ਸਾਹਿਬ ਸਾਡੇ ਕੋਲੇ ਖੜੇ ਆ। ਇਹਨਾਂ ਦੀ ਬੋਡੀ ਦਾ ਨਾਮ ਸੀਗਾ ਮੰਜੂ, ਤੇ ਉਹ ਉਹਨਾਂ ਨੇ ਉਸ ਬੋਡੀ ਨੂੰ ਸਮਝ ਕੇ ਬੀਬੀ ਜਸਵੀਰ ਕੌਰ ਵਾਲੀ ਬੋਡੀ ਲੈ ਗਏ।
ਮੰਜੂ ਦੀ
ਉਹਦਾ ਇਹਨਾਂ ਨੇ ਕ੍ਰੀਮੇਸ਼ਨ ਕਰ ਦਿੱਤਾ, ਉੱਥੇ ਸੰਸਕਾਰ ਕਰ ਦਿੱਤਾ। ਜਦੋਂ ਅੱਜ ਸਾਡੇ ਜਸਵੰਤ ਸਿੰਘ ਹੁਣੀ ਲੈਣ ਆਏ ਆ ਤੇ ਇਹਨਾਂ ਨੂੰ ਬੋਡੀ ਨਹੀਂ ਮਿਲੀ। ਇਹ ਬਹੁਤ ਵੱਡੀ ਅਣਗਹਿਲੀ ਹੈ ਇਹ ਜਿਹੇ ਹਸਪਤਾਲ ਦੀ। ਅੱਜ ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਸਰਦਾਰ ਜਸਵੰਤ ਸਿੰਘ ਨਾਲ ਪਿਆਰ ਰੱਖਣ ਵਾਲੇ ਲੋਕ ਸੈਂਕੜੇ ਦੀ ਗਿਣਤੀ ਵਿੱਚ, ਸਾਰਾ ਨਗਰ ਹੀ ਖੜਾ, ਰਿਸ਼ਤੇਦਾਰ ਵੀ ਖੜੇ, ਅਸੀਂ ਵੀ ਆਏ ਹਾਂ। ਹੁਣ ਸਾਨੂੰ ਅਜੇ ਤੱਕ ਕੋਈ ਅੱਛਾ ਹੱਥ ਸਿਰਾ ਨਹੀਂ ਫੜਾ ਰਹੇ ਹਸਪਤਾਲ ਵਾਲੇ, ਕੋਈ ਸਾਡੇ ਨਾਲ ਇਨਸਾਫ ਦੀ ਗੱਲ ਨਹੀਂ ਕਰ ਰਹੇ ਤੇ ਐਫ ਆਈ ਆਰ ਦਰਜ ਨੂੰ ਕਹਿ ਕਰ ਰਹੇ ਵੀ ਕਰ ਰਹੇ ਆ, ਉਹ ਪਤਾ ਨਹੀਂ ਅਜੇ ਹੋਊਗੀ ਕਿ ਨਹੀਂ ਹੋਊਗੀ। ਅਸੀਂ ਸਾਰੇ ਇੱਥੇ ਸੰਗਤ ਦੇ ਰੂਪ ਵਿੱਚ ਖੜੇ ਆ ਤੇ ਸਾਰੇ ਸਵੇਰ ਤੋਂ ਪਰੇਸ਼ਾਨ ਆ ਤੇ ਅਸੀਂ ਇਹ ਇਸ ਕਾਰਵਾਈ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਜਿਹੜੀਆਂ ਜਿਹੜੀਆਂ ਸੰਸਥਾਵਾਂ ਖੁੱਲੀਆਂ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਵੇ, ਇਹਨਾਂ ਨੂੰ ਚੁਕੰਨਾ ਕੀਤਾ ਜਾਵੇ ਕਿ ਇੱਕ ਪਰਿਵਾਰ ਦਾ ਜੀਅ ਚਲਿਆ ਜਾਂਦਾ ਤੇ ਉਹਦੇ ਨਾਲ ਇਹ ਭਾਣਾ ਵਾਪਰਦਾ ਤੇ ਅੱਜ ਅਸੀਂ ਇਸ ਘਟਨਾ ਤੋਂ ਬੇਹੱਦ ਪਰੇਸ਼ਾਨ ਹਾਂ। ਪਤਾ ਨਹੀਂ ਹੁਣ ਸਾਡੀ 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 ਬੋਡੀ ਸਾਨੂੰ ਨਹੀਂ ਮਿਲ ਰਹੀ।
ਜੀ।
ਹਾਂ, ਸਾਡੇ ਦੇਖੋ ਹਲਕੇ ਦੇ ਸਰਪੰਚ ਸਾਹਿਬ ਜ਼ਿੰਮੇਵਾਰ ਸੱਜਣ, ਨੌ ਦਸ ਦਿਨ ਇੱਥੇ ਦਾਖਲ ਰਹੇ, ਨਾਮਵਰ ਹਸਪੀਟਲ ਆ ਤੇ ਇਹਨਾਂ ਦੇ ਬੱਚੇ ਬਾਹਰ ਸੀਗੇ।
ਇਹ ਤਾਂ ਹੁਣ ਹਸਪੀਟਲ ਵਾਲਿਆਂ ਦਾ ਫਾਲਟ ਹੈ ਜੀ।
ਜਦੋਂ ਬੱਚੇ ਆਏ ਅੱਜ ਬੋਡੀ ਰਿਸੀਵ ਕਰਨ ਆਏ ਆਪਦੇ ਮਾਤਾ ਦੀ, ਤੇ ਉਹ ਬੋਡੀ ਹੈ ਨਹੀਂ ਸੀ, ਬਕਸਾ ਖਾਲੀ ਸੀ।
ਤੇ ਜਿਹੜੀ ਤੁਹਾਨੂੰ ਦਿੱਤੀ ਗਈ ਹੈ, ਕਹਿ ਰਹੇ ਆ,
ਸਾਨੂੰ ਨਹੀਂ ਦਿੱਤੀ
ਵਾਹ,
ਦਿੱਤੀ ਹੋਈ ਨਹੀਂ ਗਈ ਹਜੇ?
ਗਈ, ਸਾਨੂੰ ਨਾ ਜੀ ਨਾ, ਸਾਨੂੰ ਕੁਛ ਨਹੀਂ।
ਬੋਡੀ ਫਿਰ ਕੀ ਕਰਨਾ ਹੈ ਇੱਥੇ?
ਹਾਂ,
ਜੇ ਬੋਡੀ ਮਿਲ ਜਾਏ ਤਾਂ ਸਾਡਾ ਤਾਂ ਕੋਈ ਕੰਮ ਨਹੀਂ ਫਿਰ ਇੱਥੇ।
ਨਹੀਂ ਨਹੀਂ, ਜਿਵੇਂ ਕਹਿੰਦੇ ਨਾ ਐਕਸਚੇਂਜ ਹੋ ਗਈ ਤੁਹਾਡੇ ਲਈ ਬੋਡੀ ਕਿਸੇ ਹੋਰ
ਐਕਸਚੇਂਜ ਨਹੀਂ,
ਨਹੀਂ ਸਾਡੇ
ਲਈ,
ਕੋਈ ਐਕਸਚੇਂਜ ਨਹੀਂ,
ਲਈ ਨਹੀਂ ਕੋਈ ਐਕਸਚੇਂਜ, ਸਾਡੀ
ਤੁਹਾਨੂੰ
ਚੋਰੀ ਹੋਈ।
ਬੋਡੀ ਸਾਡੀ ਸਾਡੀ
ਮਿਲੀ ਹੋਈ ਨਹੀਂ ਹਜੇ ਤੱਕ।
ਨਹੀਂ ਨਹੀਂ,
ਬੋਡੀ
ਲਿਜਾ ਕੇ
ਬਾਡੀ ਚੋਰੀ ਹੋਈ ਹੈ।
ਸਾਨੂੰ ਨਹੀਂ ਮਿਲੀ।
ਓਕੇ
ਐਕਸਚੇਂਜ ਨਹੀਂ ਅਸੀਂ ਕਹਿ ਰਹੇ,
ਹਾਂ,
ਕਾਰ ਵੀ ਕਰਤਾ ਉਹਨਾਂ ਨੇ ਤਾਂ ਦੂਜੀ ਬਾਡੀ।
ਸਾਨੂੰ ਸਾਡੀ ਬੋਡੀ ਗਾਇਬ ਸੀ।
ਓਕੇ, ਤੁਹਾਡੀ ਬੋਡੀ ਗਾਇਬ ਹੋਈ ਹੈ।
ਹਾਂ, ਸਾਨੂੰ ਬੋਡੀ ਨਹੀਂ
ਬਾਡੀ ਚੋਰੀ।
ਮੈਂ ਅਹ, ਮੰਜੂ ਦੀਵਾਨ ਜੀ ਦੀ ਡੈਥ ਹੋਈ ਹੈ, ਮੈਂ ਉਹਨਾਂ ਦਾ ਸਗਾ ਭਤੀਜਾ ਹਾਂ। ਉੱਨੀ ਤਰੀਕ ਰਾਤ ਨੂੰ ਦੋ ਵਜੇ ਡੈਥ ਹੋਈ। ਅਸੀਂ ਆ ਕੇ ਬਿੱਲ ਦੇ ਕੇ ਅਸੀਂ ਬਾਡੀ ਮੋਰਚਰੀ 'ਚ ਰਖਾ ਗਏ। ਨੌ ਵਜੇ ਅਸੀਂ ਸਵੇਰੇ ਆਏ ਬਾਡੀ ਲੈਣ ਲਈ। ਉਹਨਾਂ ਦਾ ਮੂੰਹ ਔਰ ਬਾਡੀ ਪੂਰੀ ਲਪੇਟੀ ਹੋਈ ਸੀ, ਢੱਕਿਆ ਹੋਇਆ ਸੀਗਾ। ਅਸੀਂ ਅੱਖਾਂ ਦੇਖ ਕੇ ਘਰ ਲੈ ਗਏ ਆਪਣੀ ਬਾਡੀ, ਉਹਨਾਂ ਦਾ ਪਾਰਥਿਵ ਸਰੀਰ। ਦੋ ਘੰਟੇ ਘਰ ਰੱਖਣ ਤੋਂ ਬਾਅਦ ਅਸੀਂ ਉਹਨਾਂ ਨੂੰ ਇਸ਼ਨਾਨ ਨਹੀਂ ਕਰਾਇਆ, ਆਪਣਾ ਗੰਗਾ ਜਲ ਦੇ ਕੇ ਇਸ਼ਨਾਨ ਕਰਾ ਕੇ ਆਪਣੀ ਜੋ ਰੀਤੀ ਰਿਵਾਜ ਸੀਗੇ ਸ਼ੌਲਾਂ ਪਾ ਕੇ ਅਸੀਂ ਸ਼ਮਸ਼ਾਨ ਘਾਟ ਲੈ ਕੇ ਉੱਥੇ ਕ੍ਰੀਮੇਸ਼ਨ ਕਰ
ਚਿਹਰਾ ਤੁਸੀਂ ਕਿਉਂ ਨਹੀਂ ਦੇਖਿਆ?
ਚਿਹਰਾ ਪੂਰਾ ਢੱਕਿਆ ਸੀ, ਫਲੂਇਡ ਨਿਕਲ ਰਿਹਾ ਸੀ ਬਾਹਰ, ਹਲਕਾ ਹਲਕਾ ਪਾਣੀ ਨਿਕਲ ਰਿਹਾ ਸੀ। ਅਸੀਂ ਖੋਲ੍ਹਣ ਦੀ ਮਤਲਬ ਸਾਰਾ ਇਕੱਠਾ ਹੋਇਆ ਸੀ, ਅਸੀਂ ਕੀ ਦਿਖਾਈਏ ਉਹਨੂੰ? ਐਸੇ ਤਾਂ ਢੱਕਿਆ ਹੋਇਆ ਸੀ, ਅੱਖਾਂ ਅੱਖਾਂ ਬਾਹਰ ਸੀ ਬਸ, ਇੰਨਾ ਢੱਕਿਆ ਹੋਇਆ ਸੀ।
ਤੇ ਅੱਜ ਤੁਹਾਡੀ ਬੋਡੀ?
ਅੱਜ ਇਹਨਾਂ ਨੇ ਅੰਨ- ਖੁਲਵਾਈ ਆ ਕੇ ਆਪ। ਇਹਨਾਂ ਨੇ ਚਿਹਰਾ ਦੇਖਿਆ, ਕਹਿੰਦੇ ਚਿਹਰਾ ਇਹ ਪੂਰਾ ਖੁਲਵਾਇਆ ਇਹਨਾਂ ਨੇ।
ਹੂੰ।
ਇਹਨਾਂ ਨੇ ਕਿਹਾ ਸਾਡੀ ਬਾਡੀ ਨਹੀਂ ਹੈ। ਫਿਰ ਇਹਨਾਂ ਨੇ ਸਾਰਾ ਨੀਚੋਂ ਵੀ ਖੁਲਵਾਇਆ, ਉਹਨਾਂ ਨੇ ਕਿਹਾ ਕਿ ਬਾਡੀ ਸਾਡੀ ਨਹੀਂ ਹੈ। ਅਸੀਂ ਸਰਟੀਫਿਕੇਟ ਬਣਵਾਉਣ ਆਏ ਸੀਗੇ ਆਪਣਾ ਡੈਥ ਸਰਟੀਫਿਕੇਟ, ਫਿਰ ਉੱਥੇ ਜਾ ਕੇ ਰੌਲਾ ਪਿਆ। ਫਿਰ ਅਸੀਂ ਬਾਡੀ ਦੇਖੀ ਔਰ ਕਿ ਇਹ ਸਾਡੀ ਹੈ, ਤੁਹਾਡੀ ਵਾਲੀ ਅਸੀਂ ਕ੍ਰਿਮੇਟ ਕਰਿਆ। ਅਸੀਂ ਇਹ ਨਿਚੋੜ ਕੱਢਿਆ ਸਾਰਾ। ਅਸਥੀਆਂ ਸਾਡੇ ਕੋਲ ਪਈਆਂ। ਕੋਈ ਉਹਨਾਂ ਨੂੰ ਇਹ ਕਿ ਸਾਡੀ ਬਾਡੀ ਨਹੀਂ, ਉਹ ਡੀਐਨਏ ਟੈਸਟ ਕਰਾ ਸਕਦੇ ਆ। ਡੀਐਨਏ ਟੈਸਟ ਹੁੰਦਾ ਬਲੱਡ ਚੋਂ, ਬੇਟੇ ਦਾ ਲੈ ਕੇ ਉਹ ਜਿਹੜੀ ਪਈਆਂ ਉਹਦੇ ਨਾਲ ਮਿਲਾ ਸਕਦੇ ਆ। ਇੰਨੀ ਸਾਡੀ ਗੱਲ।
ਨਹੀਂ, ਤੁਹਾਨੂੰ ਜਦੋਂ ਸ਼ਾਦੀ ਆ ਗਈ ਵੀ ਇਹ ਬੋਡੀ ਸਾਡੀ, ਅਸੀਂ ਅਹ, ਸੰਸਕਾਰ ਕਰਤਾ, ਫਿਰ ਤੁਸੀਂ ਇਹਦੀ ਸ਼ਨਾਖਤ ਛਣ ਕੇ ਕਿਉਂ ਕੀਤੀ?
ਅਸੀਂ ਤਾਂ ਸਰਟੀਫਿਕੇਟ ਲੈਣ ਆਏ ਹਾਂ ਅੱਜ, ਇਹ ਲੈਣ ਆਏ ਆਪਣੀ ਬਾਡੀ, ਉੱਥੇ ਰੌਲਾ ਪਿਆ ਹੈ।
ਅੱਛਾ ਜੀ।
ਅਸੀਂ ਤਾਂ ਡੈਥ ਸਰਟੀਫਿਕੇਟ ਲੈਣ ਆਏ ਹਾਂ ਅੱਜ।
ਇਹ ਤਾਂ ਡੈਥ ਸਰਟੀਫਿਕੇਟ ਲੈਣਾ ਸੀ, ਇਹਨਾਂ ਨੂੰ ਇੱਥੇ ਪਤਾ ਲੱਗਿਆ ਕਿ ਬੋਡੀ ਚੇਂਜ ਹੋ ਗਈ।
ਫਿਰ ਪਤਾ ਲੱਗਣਾ ਹੋ ਗਈ। ਫਿਰ ਉਹਨਾਂ ਨੇ ਦਿਖਾਈ, ਫਿਰ ਪਤਾ ਲੱਗਿਆ ਸਾਨੂੰ। ਕਿਦਾਂ ਅਸੀਂ ਤਾਂ ਅੱਜ ਹਰਿਦੁਆਰ ਚਲੇ ਜਾਣਾ ਸੀ।
ਹੁਣ ਫੁੱਲ ਤੁਹਾਡੇ ਕੋਲ ਹੀ ਹੈ?
ਫੁੱਲ ਸਾਡੇ ਕੋਲ ਹੈ, ਤਾਲੇ 'ਚ ਹੈ, ਸ਼ਮਸ਼ਾਨ ਘਾਟ ਸਿਵਲ ਲਾਈਨ ਪਏ ਹੈ। ਮਿੱਟੀ ਜਿਹੜੀ ਜਿਹੜੀ ਰਾਖ ਸੀਗੀ, ਉਹ ਅਸੀਂ ਬਿਆਸ ਦੇ ਵਿੱਚ ਪ੍ਰਵਾਹ ਕਰਿਆ। ਇਹ ਹੈ ਨਹੀਂ ਗੱਲ।